ਭਾਈ ਲਾਲ ਸਿੰਘ ਦਾ ਪ੍ਰਸੰਗ ਸਰਵਣ ਕਰਾਉਣ ਲੱਗੇ ਆਂ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਤਖਤ ਤੇ ਬਿਰਾਜਮਾਨ ਸਨ। ਉਹਨਾਂ ਭਰੀ ਸੰਗਤ 'ਚ ਐਲਾਨ ਕੀਤਾ ਵੀ ਜਿਹਨੇ ਅੱਜ ਤੋਂ ਬਾਅਦ ਸਾਡੇ ਦਰਬਾਰ 'ਚ ਆਉਣਾ ਨਾ, ਉਹ ਇਸ ਮਾਇਆ ਦੀ ਜਗ੍ਹਾ ਤੇ ਜੰਗੀ ਸ਼ਸਤਰ ਲੈ ਕੇ ਆਵੇ। ਜਿਹੜਾ ਸਾਨੂੰ ਨੇਜੇ, ਢਾਲਾਂ, ਬੰਦੂਕਾਂ, ਬਰਛੇ ਭੇਟ ਕਰੇਗਾ, ਉਹਦੇ ਉੱਤੇ ਸਾਡੀ ਅਤੀ ਪ੍ਰਸੰਨਤਾ ਹੋਏਗੀ। ਇਸ ਗੱਲ ਨੂੰ ਭਾਈ ਲਾਲ ਸਿੰਘ ਨੇ ਸੁਣਿਆ, ਜੋ ਇੱਕ ਮਿਸਤਰੀ ਸਿੰਘ ਸੀ ਤੇ ਕਾਰੇਗਰੇ ਦਾ ਕੰਮ ਕਰਿਆ ਕਰਦਾ ਸੀ। ਉਹਨੇ ਮਹਾਰਾਜ ਵਾਸਤੇ ਤਿੰਨ ਸ਼ਸਤਰ ਤਿਆਰ ਕੀਤੇ, ਇੱਕ ਨੇਜਾ, ਇੱਕ ਢਾਲ ਤੇ ਇੱਕ ਤਲਵਾਰ। ਤਿੰਨੇ ਸ਼ਸਤਰ ਲੈ ਕੇ ਮਹਾਰਾਜ ਦੇ ਹਾਜ਼ਰ ਹੋਇਆ, ਨਮਸਕਾਰ ਕੀਤੀ। ਮਹਾਰਾਜ ਨੇ ਪਹਿਲਾਂ ਨੇਜਾ ਵੇਖਿਆ, ਆਖਿਆ, "ਓ ਭਾਈ ਲਾਲ ਸਿੰਘਾ, ਤੇਰਾ ਨੇਜਾ ਬੜਾ ਵਧੀਆ।" ਸਤਿਗੁਰ ਪਾਤਸ਼ਾਹ ਨੇ ਇਹ ਨੇਜਾ ਲਾਗੇ ਖਲੋਤੇ ਭਾਈ ਆਲਮ ਸਿੰਘ ਨੂੰ ਫੜਾਤਾ। ਆਲਮ ਸਿੰਘ ਇੱਕ ਉਹ ਗੁਰੂ ਕਾ ਸਿੱਖ ਸੀ ਜਿਹਨੂੰ 2 ਘੰਟਿਆਂ ਤੋਂ ਕਿਸੇ ਨੇ ਵੱਧ ਨਹੀਂ ਸੀ ਸੁੱਤਿਆਂ ਵੇਖਿਆ। ਤੇ ਫੁਰਤੀਲਾ ਇੰਨਾ ਸੀ ਵੀ ਜੇ ਕਿਤੇ ਦੁਸ਼ਮਣ ਦਾ ਘੇਰਾ ਉਹਨੂੰ ਪੈ ਜਾਣਾ ਨਾ, 8-8 ਫੁੱਟ ਉੱਚੀ ਛਾਲ ਮਾਰ ਕੇ ਤੇ ਘੇਰੇ ਦੇ ਵਿੱਚੋਂ ਨਿਕਲ ਜਾਇਆ ਕਰਦਾ ਸੀ।
ਸੱਚ ਹੈ।
ਸਤਿਗੁਰ ਨੇ ਨੇਜਾ ਇਹਨੂੰ ਫੜਾਇਆ। ਫਿਰ ਸਤਿਗੁਰਾਂ ਨੇ ਤਲਵਾਰ ਵੇਖੀ, ਆਖਿਆ, "ਤੇਰੀ ਤਲਵਾਰ ਵੀ ਬੜੀ ਵਧੀਆ।" ਫਿਰ ਸਾਹਿਬਾਂ ਨੇ ਢਾਲ ਵੇਖੀ ਤੇ ਢਾਲ ਨੂੰ ਸਤਿਗੁਰ ਨੇ ਤੀਰ ਦੇ ਨਾਲ ਟਣਕਾ ਕੇ ਵੇਖਿਆ। ਵਾਹਿਗੁਰੂ। ਤੇ ਆਖਿਆ, "ਵਾਹ ਓਏ ਲਾਲ ਸਿੰਘਾ ਵਾਹ, ਪੁੱਤਰਾ, ਢਾਲਾਂ ਤੇ ਮੈਂ ਪਹਿਲਾਂ ਵੀ ਬੜੀਆਂ ਵੇਖੀਆਂ, ਪਰ ਜਿਹੜੀ ਤੂੰ ਢਾਲ ਲੈ ਕੇ ਆਇਆ ਨਾ, ਇਸ ਢਾਲ ਨੂੰ ਤੇ ਮੈਂ ਆਪਣੇ ਕਮਰ ਕੱਸੇ 'ਚ ਰੱਖੂੰਗਾ।" ਜਦੋਂ ਕਿਸੇ ਦੀ ਸੋਭਾ ਹੋਵੇ ਤੇ ਉਹਨੂੰ ਫਿਰ ਹਉਮੈ ਨਾ ਆਵੇ? ਇਹ ਤੇ ਕੋਈ ਵਿਰਲਾ ਮਨੁੱਖ ਜੇ। ਆਂਹਦਾ, "ਮਹਾਰਾਜ ਜੀ, ਇਹ ਢਾਲ ਮੈਂ ਆਪਣੇ ਹੱਥਾਂ ਨਾਲ ਤਿਆਰ ਕੀਤੀ ਆ। ਜੇ ਕੋਈ ਆਖੇ ਨਾ ਵੀ ਇਹਦੇ ਵਿੱਚੋਂ ਗੋਲੀ ਮਾਰ ਕੇ ਕੱਢ ਦਈਏ, ਮਹਾਰਾਜ, ਕੋਈ ਗੋਲੀ ਨਹੀਂ ਕੱਢ ਸਕਦਾ।" ਸਤਿਗੁਰੂ ਕਹਿਣ ਲੱਗੇ, "ਕੋਈ ਵੀ?" ਆਂਹਦਾ, "ਕੋਈ ਵੀ ਪਰਖ ਕਰਕੇ ਵੇਖ ਲਓ।" ਸਤਿਗੁਰੂ ਕਿਰਪਾ ਕਰੇ। ਮੈਂ ਗੱਲ ਕਰ ਰਿਹਾ ਸਾਂ, ਜਦੋਂ ਹਉਮੈ ਭਾਈ ਲਾਲ ਸਿੰਘ ਨੇ ਕੀਤੀ ਨਾ, ਹਉਮੈ ਬੁਰੀ ਬਲਾ ਹੈ, ਇਸਸੇ ਖੁਦਾ ਬਚਾਏ।
ਖੁਦਾ ਬਚਾਏ।
ਇਹ ਤੇ ਵੱਡੇ ਵੱਡੇ ਮੁਨੀਆਂ ਤੋਂ ਵੀ ਨਹੀਂ ਮਰਦੀ। ਮਾਨ ਮੁਨੀ ਮੁਨਮਰ ਗਲੇ, ਮਾਨ ਸਭੇ ਕੋ ਖਾਏ।
ਮਾਨ ਸਭੇ
ਭਾਈ ਲਾਲ ਸਿੰਘ ਨੇ ਜਦੋਂ ਇਹ ਮਾਣ ਕੀਤਾ ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਢਾਲ ਜਿਹੜੀ ਵਗਾ ਕੇ ਲਾਲ ਸਿੰਘ ਵੱਲੇ ਮਾਰੀ। ਮਹਾਰਾਜ ਹੁਣੇ ਤੇ ਆਂਹਦੇ ਸੀ ਵੀ ਇਹ ਢਾਲ ਬੜੀ ਵਧੀਆ, ਇਹਨੂੰ ਮੈਂ ਆਪਣੇ ਕਮਰ ਕੱਸੇ 'ਚ ਰੱਖੂੰਗਾ, ਇਹਦੇ ਵਰਗੀ ਅੱਗੇ ਢਾਲ ਨਹੀਂ ਵੇਖੀ। ਮਹਾਰਾਜ, 2 ਮਿੰਟਾਂ 'ਚ ਇਹਨੂੰ ਕੀ ਤੇੜ ਆ ਗਈ ਆ? ਸਤਿਗੁਰੂ ਕਹਿਣ ਲੱਗੇ, ਭਾਈ ਲਾਲ ਸਿੰਘਾ, ਜਦੋਂ ਤੂੰ ਢਾਲ ਨੂੰ ਲੈ ਕੇ ਆਇਆ ਸਾਂ ਨਾ, ਤੇਰੀ ਢਾਲ ਉਦੋਂ ਸੇਵਾ ਦੇ ਨਾਲ ਸੁਗੰਧਿਤ ਸੀ।
ਵਾਹ ਵਾਹ।
ਉਦੋਂ ਇਹਦੇ ਵਿੱਚੋਂ ਸੇਵਾ ਦੀ ਸੁਗੰਧੀ ਆਉਂਦੀ ਸੀ। ਹੁਣ ਇਹਦੇ ਵਿੱਚੋਂ ਹਉਮੈ ਦੀ ਦੁਰਗੰਧੀ ਆਉਂਦੀ ਆ। ਤੇਰੀ ਢਾਲ ਨੇ ਇੱਥੇ ਕੰਮ ਨਹੀਂ ਕਰਨਾ।
ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਥਾਏ।
ਦੋਏ ਨਾ ਵਸੇ,
ਹਉਮੈ ਤੇ ਰੱਬ ਦਾ ਪਿਆਰ ਸਿੰਘੋ ਇੱਕ ਹਿਰਦੇ ਵਿੱਚ ਰਹਿ ਹੀ ਨਹੀਂ ਸਕਦਾ। ਇੱਕ ਮੂਸਾ ਪੈਗੰਬਰ ਹੋਇਆ ਮੁਸਲਮਾਨਾਂ ਦੀ ਤਾਰੀਖ ਵਿੱਚ, ਉਹਦੀ ਰੋਜ਼ ਹੀ ਰੱਬ ਨਾਲ ਮੁਲਾਕਾਤ ਹੁੰਦੀ ਸੀ। ਅੱਜ ਉਹਨੂੰ ਮਾਣ ਆ ਗਿਆ, ਉਹ ਕੋਈ ਮੇਰੇ ਵਰਗਾ ਪੈਗੰਬਰ ਵੀ ਹੈ ਜਿਹੜਾ ਰੋਜ਼ ਹੀ ਰੱਬ ਨਾਲ ਗੱਲਾਂ ਕਰਦਾ। ਮਾਣ ਆ ਗਿਆ, ਖਜੂਰ ਦਾ ਗੁੜ ਖਾ ਲਿਆ ਤੇ ਇੱਕ ਪਹਾੜੀ ਤੇ ਚੜ੍ਹ ਕੇ ਸੌਂ ਗਿਆ। ਪਹਿਲਾਂ ਗੁੜ ਖਜੂਰ ਦਾ ਹੋਇਆ ਕਰਦਾ ਸੀ, ਸਿਕੰਦਰ ਦੇ ਬੰਦਿਆਂ ਨੇ ਚਰੀ ਤੋਂ ਕਾਢ ਕੱਢੀ, ਫਿਰ ਗੰਨੇ ਦਾ ਗੁੜ ਆਇਆ। ਜਿੱਥੇ ਉਹ ਸੁੱਤਾ ਨਾ, ਉੱਥੇ ਕੀੜੀਆਂ ਦਾ ਭੌਣ ਬੜਾ ਤਕੜਾ ਸੀ। ਆਂਹਦਾ ਵੀ ਜਦੋਂ ਮੇਰੀ ਰੱਬ ਨਾਲ ਅੱਜ ਮੁਲਾਕਾਤ ਹੋਈ ਨਾ, ਤੇ ਰੱਬ ਨੂੰ ਇੱਕ ਉਲਾਂਭਾ ਦੇਣਾ, ਓਏ ਰੱਬਾ, ਜਿਹੜਾ ਤੂੰ 84 ਦੀ ਕਾਇਨਾਤ ਵਿੱਚ ਆ ਨਿੱਕੀਆਂ ਨਿੱਕੀਆਂ ਕੀੜੀਆਂ ਬਣਾਤੀਆਂ ਈ, ਇਹਨਾਂ ਨੇ ਮੈਨੂੰ ਸਾਰੀ ਰਾਤ ਸੌਣ ਨਹੀਂ ਦਿੱਤਾ, ਭਲਾ ਇਹਨਾਂ ਦੇ ਬਣਾਉਣ ਖਣੋਂ ਤੇਰਾ ਕੀ ਥੁੜਿਆ ਸੀ? ਆਂਹਦਾ ਵੀ ਰੱਬ ਨੂੰ ਉਲਾਂਭਾ ਦਊਂਗਾ। ਦਿਨ ਚੜ੍ਹਿਆ, ਉਹਨੇ ਫਰਿਸ਼ਤੇ ਨੂੰ ਆਖਿਆ, ਜਰਾ ਮੇਰੀ ਰੱਬ ਨਾਲ ਮੁਲਾਕਾਤ ਕਰਾ। ਉਹਨੇ ਆਖਿਆ, ਠਹਿਰ ਜਾ, ਅਜੇ ਕੋਈ ਫਰਿਆਦੀ ਅੰਦਰ ਫਰਿਆਦ ਕਰਨ ਡਿਆ। ਆਂਹਦਾ, ਉਹ ਕਮਾਲ ਦੀ ਬਾਤ ਆ, ਦੁਨੀਆ ਵਿੱਚ ਇਹ ਗੱਲ ਪ੍ਰਚਲਿਤ ਵਾ ਵੀ ਮੂਸੇ ਤੋਂ ਬਿਨਾਂ ਰੱਬ ਨੂੰ ਹੋਰ ਕੋਈ ਮਿਲਿਆ ਨਹੀਂ, ਫਰਿਆਦੀ ਅੰਦਰ ਤੇ ਮੈਂ ਬਾਹਰ। ਆਂਹਦਾ, ਉਹ ਮੇਰੇ ਮੰਨਣ 'ਚ ਨਹੀਂ ਗੱਲ ਆਉਂਦੀ। ਉਹਨੇ ਆਖਿਆ, ਜਰਾ ਪਰਦੇ ਨਾਲ ਕੰਨ ਤੇ ਲਾ ਕੇ ਵੇਖ। ਜਦੋਂ ਉਹਨੇ ਪਰਦੇ ਨਾਲ ਕੰਨ ਲਾਇਆ ਤੇ ਅੰਦਰ ਕੀੜੀਆਂ ਫਰਿਆਦ ਕਰਨ ਡਈਆਂ ਤੇ ਆਖਣ ਡਈਆਂ, ਹੇ ਪਰਮੇਸ਼ਰ ਵਾਹਿਗੁਰੂ, ਜਿਹੜਾ ਤੂੰ ਇੰਨੀ ਮਿੱਟੀ ਲਾ ਕੇ ਐਡਾ ਤਕੜਾ ਮੂਸਾ ਬਣਾਤਾ ਈ, ਇਹਨੇ ਰਾਤ ਲਸ਼ਕਰਾਂ ਦੇ ਲਸ਼ਕਰ ਕੀੜੀਆਂ ਲੇਟ ਲੇਟ ਕੇ ਤਬਾਹ ਕਰਤੀਆਂ। ਓਏ ਇੰਨੀ ਮਿੱਟੀ ਦੀਆਂ ਤੇ ਕਰੋੜਾਂ ਕੀੜੀਆਂ ਬਣ ਜਾਣੀਆਂ ਸੀ ਜਿਨ੍ਹਾਂ ਨੇ ਤੇਰਾ ਨਾਮ ਜਪਣਾ ਸੀ, ਇਹਦੇ ਬਣਾਉਣ ਖਣੋਂ ਤੇਰਾ ਕੀ ਥੁੜਿਆ ਸੀ? ਹਉਮੈ ਬੁਰੀ ਚੀਜ਼ ਹੈ। ਕੋਈ ਨਵਾਂ ਨਵਾਂ ਸਾਧ ਬਣਿਆ, ਆਂਹਦਾ 100 ਕਿੱਲੇ ਨੂੰ ਛੱਡ ਕੇ ਤੇ ਫੇਰ ਸਾਧ ਬਣਿਆ, ਕਰੋੜ ਦੀ ਕੋਠੀ ਨੂੰ ਲੱਤ ਮਾਰ ਕੇ ਫੇਰ ਸਾਧ ਬਣਿਆ, ਐਵੇਂ ਨਹੀਂ ਬਣਿਆ। ਕੋਈ ਸਿਆਣਾ ਬਜ਼ੁਰਗ ਕੰਬਲ ਦੀ ਬੁੱਕਲ ਮਾਰ ਕੇ ਬੈਠਾ ਸੀ। ਉਹਨੇ ਆਖਿਆ, ਓ ਕਾਕਾ, ਤੂੰ ਲੱਤ ਤੇ ਮਾਰੀ, ਪਰ ਤੈਨੂੰ ਲੱਤ ਮਾਰਨੀ ਨਾ ਆਈ, ਕੋਠੀ ਤੇਰੀ ਲੱਤ ਦੇ ਨਾਲ ਹੀ ਚਿੰਬੜ ਗਈ। ਉਹਨੇ ਆਖਿਆ, ਕਿਉਂ, ਪਿੰਡ ਜਾ ਕੇ ਵੇਖ ਲਓ। ਉਹਨੇ ਆਖਿਆ, ਪਿੰਡ ਜਾਣ ਦੀ ਲੋੜ ਹੀ ਨਹੀਂ, ਜੇ ਤੂੰ ਕਿਤੇ ਸਾਧ ਬਣ ਜਾਣਾ ਨਾ, ਤੈਨੂੰ ਆਖਣ ਦੀ ਲੋੜ ਨਹੀਂ ਸੀ, ਸਾਧ ਤੇ ਸੁਧਰੇ ਹੋਏ ਦਾ ਨਾਮ ਆ, ਤੇ ਤੇਰੇ ਅੰਦਰ ਤੇ ਹਉਮੈ ਬੋਲਦੀ ਆ। ਗੁਰੂ ਕੇ ਸਿੱਖੋ, ਜਦੋਂ ਲਾਲ ਸਿੰਘ ਨੇ ਹਉਮੈ ਕੀਤੀ ਤੇ ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ, ਲਾਲ ਸਿੰਘਾ, ਗੋਲੀ ਬੜੀ ਬੁਰੀ ਬਲਾ ਈ, ਜਿੱਥੇ ਵੱਜਦੀ ਉੱਥੇ ਛੱਡਦੀ ਕੁਝ ਨਹੀਂ ਗੀ।
ਵਾਹ।
ਤੇਰੀ ਢਾਲ ਨੇ ਇੱਥੇ ਕੰਮ ਨਹੀਂ ਕਰਨਾ, ਇੱਥੇ ਤੇ ਬੜੇ ਬੜੇ ਤਕੜੇ ਯੋਧੇ ਬੈਠੇ ਆ।
ਮਹਾਰਾਜ ਕਿਹੋ ਜਿਹੇ ਯੋਧੇ ਆ, ਮੇਰਾ ਸਿੰਘ ਕਿਤੇ ਇੱਕ ਥੱਪੜ ਮਾਰ ਦੇ ਨਾ, ਤੇਰੀ ਢਾਲ ਦੇ ਹਜ਼ਾਰਾਂ ਠੀਕਰੇ ਕਰਕੇ ਰੱਖ ਦੇ। ਇੱਥੇ ਤੇ ਉਹ ਯੋਧੇ ਬੈਠੇ ਆ ਜਿਹੜੇ ਸੱਤ ਸੱਤ ਤਵੀਆਂ ਨੂੰ ਪਾੜ ਕੇ ਤੇ ਹਾਥੀ ਦਾ ਮੱਥਾ ਵਿੰਨ੍ਹ ਦਿੰਦੇ ਆ। ਤੂੰ ਗੱਲਾਂ ਢਾਲ ਦੀਆਂ ਕਰਦਾ? ਜਾ ਇਹਨੂੰ ਹੋਰ ਲੋਹਾ ਥੱਪ ਲਾ, ਇਹਨੂੰ ਹੋਰ ਆਬਾਂ ਦੇ ਲਾ, ਇਹਨੂੰ ਹੋਰ ਟੈਂਪਰ ਦੇ ਲਾ, ਦਿਨ 14ਵੇਂ ਨੂੰ ਲੈ ਕੇ ਆਈਂ, ਕਿਸੇ ਸਿੱਖ ਦੇ ਕੋਲੋਂ ਗੋਲੀ ਮਾਰ ਕੇ ਤੇਰੀ ਢਾਲ ਦੀ ਪਰਖ ਕਰਾਂਗੇ।
ਵਾਹ ਵਾਹ।
ਸਿਆਣੇ ਵਿਦਵਾਨ ਬੈਠੇ ਜੇ, ਇਤਿਹਾਸ ਨਾਲ ਮਸ ਰੱਖਦੇ ਜੇ, ਸੈਕਟਰੀ ਸਾਹਿਬ ਬਹੁਤ ਸਿਆਣੇ ਆ, ਗੁਰੂ ਕਿਰਪਾ ਕਰੇ। ਬਹੁਤ ਕੋਈ ਇਤਿਹਾਸਕਾਰ ਉਹਨੂੰ ਗੈਂਡੇ ਦੀ ਢਾਲ ਵੀ ਦੱਸਦੇ ਆ, ਕਿਉਂਕਿ ਗੈਂਡੇ ਦੀ ਢਾਲ ਤੋਂ ਗੋਲੀ ਤਿਲਕ ਜਾਂਦੀ। ਰਹੋ ਵਿਚਾਰ। ਸਤਿਗੁਰ ਪਾਤਸ਼ਾਹ ਕਹਿਣ ਲੱਗੇ, ਇਹਨੂੰ ਪੱਕੀ ਕਰਕੇ ਲਿਆਈਂ ਤੇ ਫਿਰ ਇਹਦੀ ਪਰਖ ਕਰਾਂਗੇ। ਸੁਣੀਏ ਮੇਰੇ ਕਲਗੀਧਰ ਪਾਤਸ਼ਾਹ ਲਾਲ ਸਿੰਘ ਤੁਰੇ ਜਾਂਦੇ ਨੂੰ ਕੀ ਕਹਿ ਰਹੇ ਆ। ਤੇ ਜਦੋਂ ਘਰ ਵਿੱਚ ਪਹੁੰਚਦਾ, ਉਹਦੇ ਘਰ ਵਾਲੀ ਬੀਬੀ ਚਰਨਾ ਜਿਹੜੀ ਬੜੀ ਸਿਆਣੀ ਸੀ, ਆਪਣੇ ਪਤੀ ਆਉਂਦਿਆਂ ਨੂੰ ਕੀ ਪੁੱਛਦੀ ਆ ਤੇ ਕੀ ਕੀ ਜੁਗਤਾਂ ਬਣਾ ਕੇ ਉਹ ਗੁਰੂ ਦੇ ਦਰਬਾਰ 'ਚ ਫਿਰ ਆਪਣੀ ਭੁੱਲ ਦੀ ਮਾਫੀ ਸਤਿਗੁਰ ਦੇ ਕੋਲੋਂ ਲੈਂਦੇ ਆ। ਭਾਈ ਲਾਲ ਸਿੰਘ ਘਰ ਗਿਆ। ਘਰ ਵਾਲੀ ਬੀਬੀ ਚਰਨਾ ਬੜੀ ਸਿਆਣੀ ਸੀ, ਜਿਹਨੂੰ ਗੁਰਮਤਿ ਦੀ ਸੂਝ-ਬੂਝ ਸੀ। ਆਪਣੇ ਪਤੀ ਨੂੰ ਪੁੱਛਦੀ, ਪਤੀ ਦੇਵ ਜੀ, ਅਨੰਦਪੁਰ ਸਾਹਿਬ ਬਾਜਾਂ ਵਾਲੇ ਦੇ ਦਰਬਾਰ 'ਚ ਗਏ ਸੀ ਤੇ ਗੁਰੂ ਨੇ ਤੁਹਾਡੇ ਤੇ ਕੀ ਬਖਸ਼ਿਸ਼ਾਂ ਕੀਤੀਆਂ? ਆਂਹਦਾ, ਕਰਮਾਂ ਵਾਲੀਏ, ਮੇਰੀ ਗੁਰੂ ਨੇ ਤੇ ਸੇਵਾ ਸਫਲ ਕਰ ਲਈ ਸੀ, ਪਰ ਮੇਰੀ ਹਉਮੈ ਨੇ ਮੱਤ ਮਾਰ ਲਈ, ਮੈਂ ਆਪਣੇ ਪੈਰਾਂ ਤੇ ਆਪੇ ਹੀ ਕੁਹਾੜਾ ਮਾਰ ਲਿਆ। ਉਹਨੇ ਆਖਿਆ, ਗੱਲ ਕੀ ਬਣੀ? ਆਂਹਦਾ, ਗੁਰੂ ਸਾਹਿਬ ਨੇ ਢਾਲ ਦੀ ਬੜੀ ਸਿਫਤ ਕੀਤੀ, ਪਰ ਮੈਂ ਮਾਣ ਵਿੱਚ ਇਹ ਆਖ ਬੈਠਾ ਵੀ ਮਹਾਰਾਜ, ਇਹ ਢਾਲ ਬੜੀ ਪੱਕੀ, ਇਹਦੇ ਵਿੱਚੋਂ ਕੋਈ ਗੋਲੀ ਨਹੀਂ ਕੱਢ ਸਕਦਾ। ਤੇ ਮਹਾਰਾਜ ਕਹਿਣ ਲੱਗੇ, ਇਹਨੂੰ ਚੰਗੀ ਤਰ੍ਹਾਂ ਹੁਣ ਪੱਕੀ ਕਰਕੇ ਲਿਆਈਂ, ਕਿਸੇ ਸਿੱਖ ਦੇ ਕੋਲੋਂ ਨਿਸ਼ਾਨਾ ਮਾਰ ਕੇ ਤੇਰੀ ਢਾਲ ਪਰਖਾਂਗੇ।
ਵਾਹ ਵਾਹ।
ਘਰ ਵਾਲੀ ਨੇ ਆਖਿਆ, ਪਤੀ ਦੇਵ ਜੀ, ਤੈਨੂੰ ਪਤਾ ਨਹੀਂ ਤੂੰ ਕਿਹੜੇ ਦਰਬਾਰ 'ਚ ਗਿਆ ਸਾਂ।
ਵਾਹਿਗੁਰੂ।
ਓਏ ਉਹ ਕਲਗੀਆਂ ਵਾਲੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ, ਜੇ ਉਹ ਚਾਹੁਣ ਤੇ ਉਹ ਤੇ ਪਹਾੜਾਂ ਦੀਆਂ ਚੋਟੀਆਂ ਥਾਣੀਂ ਗੋਲੀਆਂ ਕੱਢ ਸਕਦੇ ਆ, ਤੇ ਤੂੰ ਢਾਲ ਦਾ ਹੀ ਮਾਣ ਕਰ ਲਿਆ। ਇੰਨਾ ਸ਼ਰਮਸ਼ਾਰ ਹੋਇਆ, ਅੰਦਰ ਵੜ ਗਿਆ ਤੇ 2 ਦਿਨ ਲਾਲ ਸਿੰਘ ਨੇ ਰੋਟੀ ਨਹੀਂ ਖਾਧੀ। ਫਿਰ ਕੋਈ ਰੱਬ ਦਾ ਪਿਆਰਾ ਮਿਲ ਗਿਆ ਤੇ ਰੱਬ ਦਿਆਂ ਪਿਆਰਿਆਂ ਨੂੰ ਪਤਾ ਹੁੰਦਾ ਰੱਬ ਨਾਲੋਂ ਟੁੱਟੀਆਂ ਰੂਹਾਂ ਨੂੰ ਰੱਬ ਨਾਲ ਜੋੜਨਾ ਕਿਸ ਤਰ੍ਹਾਂ।
ਗੁਰਮੁਖ ਜੋੜਦੇ ਆ ਤੇ ਸਾਕਤ ਤੋੜਦੇ ਆ। ਸਾਕਤ ਦਾ ਬੜਾ ਸੁੰਦਰ ਪ੍ਰਮਾਣ ਆਇਆ, ਜਿਸ ਤਰ੍ਹਾਂ ਕੇਲੇ ਦੇ ਰੁੱਖ ਲਾਗੇ ਕੋਈ ਬੇਰੀ ਦਾ ਰੁੱਖ ਹੋ ਖਲੋਵੇ।
ਵਾਹਿਗੁਰੂ।
ਹਵਾ ਆਉਂਦੀ ਆ, ਕੇਲੇ ਦੇ ਹਰੇ ਹਰੇ ਪੱਤੇ ਝੂਲਦੇ ਆ ਤੇ ਬੇਰੀ ਦੇ ਕੰਡੇ ਉਹਨਾਂ ਪੱਤਿਆਂ ਨੂੰ ਲੀਰਾਂ ਲੀਰਾਂ ਕਰ ਦਿੰਦੇ ਆ।
ਵਾਹਿਗੁਰੂ।
ਸਾਕਤ ਦਾ ਸੰਗ ਏਡਾ ਮਾੜਾ ਜੀ। ਤੋ ਸਾਕਤ ਤੋੜਦੇ ਆ ਤੇ ਗੁਰਮੁਖ ਜੋੜਦੇ ਆ। ਸਤਿਗੁਰੂ ਕਿਰਪਾ ਕਰੇ, ਕਿਸੇ ਮਹਾਂਪੁਰਸ਼ ਦੇ ਨਾਲ ਉਹਦੀ ਸੰਗਤ ਹੋ ਗਈ ਤੇ ਉਹਨੂੰ ਸਾਰੀ ਵਾਰਤਾ ਦੱਸੀ। ਉਹਨੇ ਆਖਿਆ, ਗੁਰੂ ਕੇ ਸਿੱਖਾ, ਘਬਰਾਉਣ ਦੀ ਲੋੜ ਨਹੀਂ, ਗੁਰੂ ਬੜਾ ਬਖਸ਼ਾਂਦਾ, ਗੁਰੂ ਭੁੱਲਿਆਂ ਨੂੰ ਫੇਰ ਗਲ ਨਾਲ ਲਾ ਲੈਂਦਾ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ।
ਜਨਨੀ
ਪੁੱਤ ਭਾਵੇਂ ਕਿੰਨੇ ਗੁਨਾਹ ਕਰੇ, ਮਾਂ ਉਹਦੇ ਉੱਤੇ ਪਰਦਾ ਹੀ ਪਾਉਂਦੀ ਹੈ। ਗੁਰੂ ਗੁਨਾਹਾਂ ਤੇ ਪਰਦਾ ਪਾ ਲੈਂਦਾ। ਏਦਾਂ ਕਰ, ਤੂੰ ਹੁਣ ਪੰਜ ਨਿਤਨੇਮੀ ਸਿੰਘ ਲੱਭ।
ਵਾਹਿਗੁਰੂ ਜੀ।
ਜਿਹੜੇ ਬਾਣੀ ਤੇ ਬਾਣੇ ਵਿੱਚ ਪਰਪੱਕ ਹੋਣ, ਜਿਹੜੇ ਗੁਰੂ ਕੀ ਰਹਿਤ ਵਿੱਚ ਪਰਪੱਕ ਹੋਣ, ਉਹਨਾਂ ਪੰਜਾਂ ਸਿੰਘਾਂ ਨੂੰ ਘਰ ਸੱਦ ਕੇ ਤੇ ਲੰਗਰ ਛਕਾ ਦੇ। ਇੱਕ ਸਿੰਘ ਅਰਦਾਸ ਕਰੂਗਾ, ਜੋ ਤੇਰੇ ਮਨ ਦੀ ਭਾਵਨਾ ਹੋਈ ਉਹ ਲੈ ਕੇ ਬਹਿ ਜੀਂ, ਉਹ ਤੇਰਾ ਸੰਕਲਪ ਪੂਰਾ ਹੋ ਜਾਊਗਾ।
ਵਾਹਿਗੁਰੂ।
ਸਿੰਘੋ, ਸਾਡੇ ਘਰ ਵਿੱਚ ਕੋਈ ਬਿਪਤਾ ਬਣ ਜੇ, ਕੋਈ ਕੰਮ ਨਾ ਸਿਰੇ ਚੜ੍ਹੇ, ਕੰਮਾਂ ਵਿੱਚ ਵਿਘਨ ਪੈਂਦੇ ਹੋਣ ਤੇ ਘਬਰਾਉਣ ਦੀ ਲੋੜ ਨਹੀਂ ਤੇ ਪਖੰਡੀਆਂ ਦੇ ਡੇਰਿਆਂ ਤੇ ਜਾਣ ਦੀ ਲੋੜ ਨਹੀਂ। ਤੁਸੀਂ ਹੁਣ ਵੀ ਪੰਜ ਨਿਤਨੇਮੀ ਗੁਰੂ ਕੇ ਸਿੰਘ ਲੱਭੋ, ਉਹਨਾਂ ਪੰਜਾਂ ਸਿੰਘਾਂ ਨੂੰ ਘਰ ਵਿੱਚ ਸੱਦ ਕੇ ਅਰਦਾਸ ਕਰਾਓ, ਕੋਈ ਵੀ ਤੁਹਾਡਾ ਕਾਰਜ ਜਿਹੜਾ ਉਹ ਅਧੂਰਾ ਨਹੀਂ ਰਹੇਗਾ।
ਵਾਹਿਗੁਰੂ।
ਤੇ ਮੈਂ ਇਹ ਨਹੀਂ ਆਂਹਦਾ ਵੀ ਜਦੋਂ ਤੁਹਾਡੇ ਘਰ ਬਿਪਤਾ ਬਣੀ ਲੰਗਰ ਉਦੋਂ ਹੀ ਛਕਾਉਣਾ, ਨਹੀਂ, ਖੁਸ਼ੀ ਵੇਲੇ ਵੀ ਸਿੰਘਾਂ ਨੂੰ ਲੰਗਰ ਛਕਾ ਦਿਆ ਕਰੋ।
ਵਾਹ।
ਇਹਦੀ ਬਹੁਤ ਵੱਡੀ ਮਹਾਨਤਾ ਹੈ। ਸ਼ਾਇਦ ਕਿਸੇ ਪ੍ਰਚਾਰਕ ਨੇ ਸਟੇਜ ਤੇ ਨਾ ਗੱਲ ਕੀਤੀ ਹੋਏ। ਮਹਾਰਾਜ ਕਹਿੰਦੇ ਹਨ, ਕਰ ਪ੍ਰਸਾਦ ਸਿੱਖ ਮੁਖ ਪਾਵੈ, ਤਿਸ ਸਿੱਖ ਕੇ ਗੁਰੂ ਵਾਰਨੇ ਜਾਵੇ। ਮੈਂ ਉਹ ਸਿੱਖ ਦੇ ਵਾਰਨੇ ਜਾਊਂਗਾ ਜਿਹੜਾ ਮੇਰੇ ਸਿੰਘਾਂ ਨੂੰ ਲੰਗਰ ਛਕਾਏਗਾ।
ਵਾਹਿਗੁਰੂ ਜੀ।
ਸਿੱਖ ਕੋ ਸਿੱਖ ਜੋ ਅੰਬਰ ਦੀਨਾ, ਅੰਬਰ ਕਿਹਾ ਗਿਆ ਕੱਪੜੇ ਨੂੰ ਤੇ ਅਸ ਕਿਹਾ ਗਿਆ ਘੋੜੇ ਨੂੰ। ਜਦੋਂ ਹਿੰਦੂ ਲੋਕ ਅਸ਼ਵਮੇਧ ਜੱਗ ਕਰਦੇ ਹਨ, ਕਈ ਢੰਗਾਂ ਦੇ ਨਾਲ ਉਹ ਘੋੜੇ ਵੱਢ ਕੇ ਉਹਨਾਂ ਦਾ ਮਾਸ ਅੱਗ ਵਿੱਚ ਸਾੜ ਕੇ ਤੇ ਅਸ਼ਵਮੇਧ ਜੱਗ ਕਰਦੇ ਆ। ਮਹਾਰਾਜ ਕਹਿੰਦੇ, ਤੁਹਾਨੂੰ ਇਹ ਕੁਝ ਕਰਨ ਦੀ ਲੋੜ ਨਹੀਂ, ਤੁਸੀਂ ਕਿਸੇ ਗੁਰੂ ਕੇ ਸਿੱਖ ਨੂੰ ਬਸਤਰ ਭੇਟਾ ਕਰ ਦਿਓ, ਅਸ਼ਵਮੇਧ ਜੱਗ ਦਾ ਫਲ ਉਹਨਾਂ ਬਸਤਰਾਂ ਤੋਂ ਪ੍ਰਾਪਤ ਹੋਏਗਾ।
ਮਹਾਰਾਜ ਕਹਿੰਦੇ, ਚਾਪੀ ਕਰਹਿ ਮਲੈ ਸਿੱਖ ਚਰਨਾ, ਤਿਸ ਸਿੱਖ ਕੋ ਮੈਂ ਲੀਨੋ ਸਰਣਾ।
ਮਲੇ ਤਿਸ ਵਾਹ।
ਮੇਰੇ ਸਿੱਖ ਦੀ ਮੁੱਠੀ ਚਾਪੀ ਵੀ ਕਰਨੀ ਆ। ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜ੍ਹੋ। ਭਾਈ ਗੁਰਦਾਸ ਜੀ ਕਹਿੰਦੇ, ਪੰਚ ਬਾਰ ਗੰਗ ਜਾਏ, ਬੜਾ ਪੰਚ ਪਾ ਪ੍ਰਾਗ ਨਾਏ, ਤੈਸਾ ਪੁੰਨ ਇੱਕ ਗੁਰ ਸਿੱਖ ਕੋ ਨਵਾਏ ਕਾ, ਸਿੱਖ ਕੋ ਪਿਲਾਏ ਪਾਣੀ, ਭਾਏ ਕਰ ਕੁਰ ਖੈਤ, ਅਸਮੇਧ ਜਗ ਫਲ ਸਿੱਖ ਕੋ ਜਿਵਾਏ ਕਾ।
ਸਿੱਖ ਕੋ ਜੈਸੇ
ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ।
ਹਾਂ ਜੈਸੇ
ਜੈਸੇ 20 ਬਾਰ ਦਰਸ਼ਨ
ਸਾਧ ਕੀਆ ਕਾਹੂ।
ਸਾਧ ਕੀਆ ਕਾਹੂ, ਤੈਸਾ ਫਲ ਸਿੱਖ ਕੋ ਚਾਪ ਪਗ ਸਵਾਏ ਕਾ।
ਵਾਹ ਵਾਹ।
ਇਹ ਮੈਂ ਇਕਰਾ ਇਤਿਹਾਸ ਇੰਗਲੈਂਡ ਦੀ ਧਰਤੀ ਲੈਸਟਰ ਸ਼ਹਿਰ ਵਿੱਚ ਸੁਣਾਇਆ, ਤੇ ਜਦੋਂ ਅਸੀਂ ਸੁਣਾ ਕੇ ਇਤਿਹਾਸ ਤੇ ਆਪਣੇ ਕਮਰੇ ਵੱਲੇ ਗਏ ਨਾ, ਇੱਕ ਨੌਜਵਾਨ ਚੜ੍ਹਦੀ ਕਲਾ ਵਾਲਾ ਸਿੰਘ ਤੇ ਸਰ੍ਹੋਂ ਦੇ ਤੇਲ ਦੀ ਐਡੀ ਲੰਮੀ ਬੋਤਲ ਲੈ ਕੇ ਤੇ ਸਾਡੇ ਕਮਰੇ 'ਚ ਆ ਵੜਿਆ। ਮੈਂ ਕਿਹਾ, ਆਓ ਭਾਈ ਸਾਹਿਬ ਜੀ। ਆਂਦਾ, ਸਿੰਘੋ ਲੰਮੇ ਪੈ ਜਾਓ ਇਹ। ਮੈਂ ਕਿਹਾ, ਕਾਹਤੋਂ? ਆਂਦਾ, ਤੁਹਾਡੀ ਮਾਲਿਸ਼ ਕਰਨੀ ਆ। ਮੈਂ ਕਿਹਾ ਵੀ ਸਾਡੀ ਮਾਲਿਸ਼ ਕਿਉਂ ਕਰਨੀ ਆ? ਆਂਦਾ ਵੀ ਹੁਣੇ ਤੇ ਤੁਸੀਂ ਸਟੇਜ ਤੇ ਸਭ ਕੁਝ ਦੱਸ ਕੇ ਆਏ ਜੇ। ਮੱਥਾ ਗੁਰੂ ਸਾਹਿਬ ਨੂੰ ਟੇਕੀਦਾ ਹੁੰਦਾ। ਉਸ ਸਿੱਖ ਨੇ ਅੱਗਿਓਂ ਬਾਣੀ ਦੀ ਪੰਕਤੀ ਉਚਾਰਨ ਕਰ ਦਿੱਤੀ ਤੇ ਮਹਾਂਪੁਰਸ਼ਾਂ ਨੇ ਉਸ ਬਾਣੀ ਦੀ ਪੰਕਤੀ ਦੇ ਅਰਥ ਨਹੀਂ ਸੀ ਉਲਟਾਏ। ਉਹਨਾਂ ਆਖਿਆ, ਉਹ ਤੇ ਸਿੱਖ ਅਜੇ ਅਸੀਂ ਬਣੇ ਨਹੀਂ ਗੇ ਜਿਹੜੇ ਗੁਰਬਾਣੀ ਨੇ ਆਖਿਆ।
ਵਾਹਿਗੁਰੂ।
ਸਿੱਖ ਤੇ ਤੁਸੀਂ ਵੀ ਕਹਾਉਂਦੇ ਤੇ ਅਸੀਂ ਵੀ ਕਹਾਉਂਦੇ ਹਾਂ, ਪਰ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਪੁੱਛੋ ਕਿ ਸਿੱਖ ਆਂਦੇ ਕਿਹਨੂੰ ਆ?
ਹਾਂ ਵਾਹ ਵਾਹ।
ਉਹ ਸਿੱਖ ਦਾ ਨਕਸ਼ਾ ਖਿੱਚਦੇ ਆ। ਗੁਰ ਸਿੱਖ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ।
ਸਿੱਖ ਅਖਾਏ ਨਾਮ ਧਿਆਏ।
ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲੈ ਜਾਵੈ।
ਸਭ ਫਿਰ
ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਸਨੂੰ ਦਿਆਲ ਹੋਏ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੈ।
ਜਿਸਨੋ ਜਨ
ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੇ।
ਨਾਮ ਜਪਾ।
ਲੱਭੋ ਇਹੋ ਜਿਹਾ ਸਿੱਖ ਤੇ ਫਿਰ ਉਹਦੀ ਸੇਵਾ ਕਰਿਓ, ਫਿਰ ਗੁਰੂ ਵੇਖਿਓ ਘਰ ਵਿੱਚ ਕਿਸ ਤਰ੍ਹਾਂ ਲਹਿਰਾਂ ਬਹਿਰਾਂ ਕਰ ਦਿੰਦਾ।
ਵਾਹ ਵਾਹ।
ਭਾਈ ਲਾਲ ਸਿੰਘ ਨੇ ਪੰਜ ਨਿਤ ਨੇਮੀ ਲੱਭੇ ਸਿੰਘ ਜਿਹੜੇ ਬਾਣੀ ਤੇ ਬਾਣੇ ਵਿੱਚ ਪਰਪੱਕ ਸਨ। ਬੀਬੀ ਚਰਨਾ ਨੇ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਸਤਨਾਮ ਸ੍ਰੀ ਵਾਹਿਗੁਰੂ ਇਹ ਕਹਿ ਕੇ ਆਟੇ ਵਿੱਚ ਜਲ ਪਾਇਆ ਤੇ ਬਾਣੀ ਪੜ੍ਹ ਕੇ ਲੰਗਰ ਤਿਆਰ ਕੀਤਾ। ਬਾਣੀ ਪੜ੍ਹ ਕੇ, ਮੋਬਾਈਲ ਵੇਖ ਕੇ ਨਹੀਂ।
ਵਾਹਿਗੁਰੂ।
ਮੈਂ ਵੇਖਿਆ ਵੀ ਹੁਣ ਤੇ ਆਟਾ ਵੀ ਇੱਕੇ ਹੱਥ ਨਾਲ ਗੁੱਝਦਾ, ਦੂਜੇ ਨਾਲ ਮੋਬਾਈਲ ਹੀ ਚੱਲਦਾ, ਤੇ ਛਕਣ ਵਾਲਾ ਵੀ ਏਦਾਂ ਹੀ ਕਰਦਾ, ਇੱਕ ਹੱਥ ਨਾਲ ਮੋਬਾਈਲ ਫੇਸਬੁੱਕ ਖੋਲ ਕੇ ਬੈਠਾ ਹੁੰਦਾ। ਪਰ ਕਦੇ ਸੋਚਿਆ ਹੁਣ ਸਾਨੂੰ ਸਾਇੰਸ ਕੀ ਦੱਸ ਰਹੀ ਮੈਡੀਕਲ, ਵੀ ਆਪਣੇ ਹੱਥ ਬਾਰ-ਬਾਰ 20 ਸੈਕਿੰਡ ਮਲ ਕੇ ਧੋ ਤੇ ਇਹਨਾਂ ਨੂੰ ਬਾਰ-ਬਾਰ ਧੋ, ਤੇ ਜਿੰਨੀ ਵਾਰ ਹੱਥ ਸਾਫ਼ ਕਰਦੇ ਜੇ ਓਨੀ ਵਾਰ ਇਹ ਜਿਹੜਾ ਮੋਬਾਈਲ ਆ, ਮਾੜਾ ਤਾਂ ਨਹੀਂ ਆਖਣਾ, ਤਾਂ ਕੰਮ ਬੜੇ ਲਈਦੇ ਆ, ਪਰ ਬਿਮਾਰੀ ਬੜੀ ਤਕੜੀ ਆ। ਉਹ ਆਂਹਦੇ ਤੁਸੀਂ ਮੂੰਹ ਦੇ ਲਾਗੇ ਖੜਦੇ ਜੀ ਤੇ ਕਿੰਨਾ ਵਾਇਰਸ ਕਿੰਨਾ ਬੈਕਟੀਰੀਆ ਇਹਨੂੰ ਲੱਗਾ ਹੁੰਦਾ, ਕਦੇ ਤੁਸੀਂ ਸੋਚਿਆ ਨਹੀਂ। ਓਨੀ ਵਾਰ ਇਹਨੂੰ ਸੈਨੀਟਾਈਜ਼ਰ ਕਰੋ। ਤੇ ਗੁਰਸਿੱਖੀ ਦੀ ਮਰਿਆਦਾ ਹੈ ਕਿ ਗੁਰੂ ਕਾ ਸਿੱਖ ਛਕਣ ਤੋਂ ਪਹਿਲਾਂ ਵੀ ਆਪਣੇ ਹੱਥ ਸੁੱਚੇ ਕਰਦਾ ਤੇ ਛਕਣ ਤੋਂ ਬਾਅਦ ਚ ਵੀ ਕਰਦਾ। ਤੁਸੀਂ ਮੰਦਰ ਜਾਓਗੇ ਤੁਹਾਨੂੰ ਪੈਰ ਧੋਣ ਦੀ ਲੋੜ ਨਹੀਂ, ਗੁਰਦੁਆਰੇ ਜਾਓਗੇ ਤੁਸੀਂ ਆਪਣੇ ਹੱਥ ਪੈਰ ਸੁੱਚੇ ਕਰਕੇ ਜਾਓਗੇ। ਸਿੱਖ ਬਾਣੀ ਪੜ੍ਹਦਾ ਤਾਂ ਵੀ ਆਪਣੇ ਹੱਥ ਪੈਰ ਪਹਿਲੋਂ ਸੁੱਚੇ ਕਰਦਾ। ਜੇ ਭੈਣ ਲੰਗਰ ਤਿਆਰ ਕਰਦੀ ਆ ਪਹਿਲੋਂ ਵੀ ਆਪਣੇ ਹੱਥ ਸਾਬਣ ਨਾਲ ਧੋਂਦੀ ਆ। ਸਿੱਖ ਨੂੰ ਕਰੋਨਾ ਕਿੱਥੋਂ ਚੰਬੜੇਗਾ ਜਿਹਨੇ ਗੁਰੂ ਦੇ ਬਚਨਾਂ ਦੀ ਪਹਿਲਾਂ ਹੀ ਪਾਲਣਾ ਕੀਤੀ ਆ।
ਵਾਹ ਵਾਹ।
ਸਾਇੰਸ ਸਾਨੂੰ ਹੁਣ ਡੱਕ ਰਹੀ ਹੋ, ਕਿਸੇ ਨੂੰ ਹੱਥ ਨਾ ਮਿਲਾਓ। ਤੇ ਮਹਾਰਾਜ ਦੇ ਬਚਨ ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ।
ਵਾਹਿਗੁਰੂ ਜੀ ਕੀ ਫਤਿਹ ਬੁਲਾਵੇ।
ਭਾਵੇਂ ਇੱਕ ਆਉਂਦਾ ਤੇ ਭਾਵੇਂ 15 ਆਉਂਦੇ, ਇਕੱਠੇ ਹੀ ਫਤਿਹ ਬੁਲਾ ਦੇ।
ਵਾਹ ਵਾਹ।
ਗੁਰੂ ਕੇ ਸਿੱਖੋ, ਗੁਰੂ ਦੇ ਹਰ ਬਚਨ ਦੇ ਵਿੱਚ ਸੁੱਖ ਜੀ। ਜਿਹੜੇ ਮੈਡੀਕਲ ਸਾਨੂੰ ਹੁਣ ਡੱਕ ਰਿਹਾ, ਜਦੋਂ ਤੁਸੀਂ ਜਨਤਕ ਥਾਵਾਂ ਤੋਂ ਹੋ ਕੇ ਆਉਂਦੇ ਜੇ, ਆਪਣੇ ਬਸਤਰਾਂ ਨੂੰ ਪਹਿਲੋਂ ਆ ਕੇ ਧੋ, ਇਹਨਾਂ ਨੂੰ ਲਾਹ ਦਿਓ। ਪਤਾ ਨਹੀਂ ਜਿੱਥੇ ਤੁਸੀਂ ਬੈਠੇ ਜੇ ਇੱਥੇ ਕਿੰਨਾ ਕੁ ਬੈਕਟੀਰੀਆ ਅਗਲਾ ਛੱਡ ਕੇ ਗਿਆ। ਤੇ ਹੁਣ ਮੈਂ ਵੇਖਿਆ ਚੰਡੀਗੜ੍ਹ ਵਿੱਚ ਹਰ ਬੰਦਾ ਹਰ ਸੀਟ ਨੂੰ ਹਰ ਕੁਰਸੀ ਦੇ ਉੱਤੇ ਸੈਨੀਟਾਈਜ਼ਰ ਕੀਤਾ ਜਾਂਦਾ। ਪਰ ਗੁਰਮਤੀਏ ਸਿੱਖ ਜਦੋਂ ਬਾਹਰੋਂ ਆਉਂਦੇ ਹਨ ਉਦੋਂ ਹੀ ਸਾਰੀ ਇਹ ਕਿਰਿਆ ਕਰਦੇ, ਇਸ਼ਨਾਨ ਵੀ ਕਰਦੇ, ਆਪਣੇ ਬਸਤਰ ਵੀ ਧੋਂਦੇ ਆ। ਸਤਿਗੁਰੂ ਕਿਰਪਾ ਕਰੇ। ਆ ਪਿਛਲੇ ਦਿਨੀ ਮੈਂ ਦਵਾਈ ਲੈਣ ਗਿਆ ਤੇ ਡਾਕਟਰ ਦੀ 500 ਫੀਸ ਸੀ। ਜਦੋਂ ਮੈਂ ਉਹਨੂੰ ਰੁਪਈਆ 500 ਦੇਣ ਲੱਗਾ, ਉਹਨੇ ਪੈਸੇ ਮੇਰੇ ਕੋਲੋਂ ਹੱਥ 'ਚ ਨਹੀਂ ਫੜੇ। ਉਹਨੇ ਇੱਕ ਚੀਨੀ ਦਾ ਭਾਂਡਾ ਜਿਹਾ ਲਿਆ ਸੀ, ਆਂਦਾ ਉਹਦੇ ਵਿੱਚ ਪਾ ਦਿਓ। ਮੈਂ ਕਿਹਾ ਤੁਸੀਂ ਹੱਥ 'ਚ ਕਿਉਂ ਨਹੀਂ ਪੈਸੇ ਫੜੇ? ਆਂਦੇ ਪਤਾ ਨਹੀਂ ਇਹਨੂੰ ਕਿੰਨਾ ਕੁ ਬੈਕਟੀਰੀਆ ਚੰਬੜਿਆ ਤੇ ਕਿੰਨੇ ਕਿੰਨੇ ਹੱਥਾਂ ਦੇ ਵਿੱਚ ਹੋ ਕੇ ਆਇਆ। ਇਹਨੂੰ ਪਹਿਲਾਂ ਸੈਨੀਟਾਈਜ਼ਰ ਕਰਨਾ ਤੇ ਫੇਰ ਇਹਨੂੰ ਫੜਨਾ। ਮੇਰੇ ਗੁਆਂਢ ਵੀ ਡਾਕਟਰ ਤੇ ਅੱਗੇ ਵੀ ਡਾਕਟਰ। ਮੈਂ ਵੇਖਿਆ ਡਾਕਟਰ ਸਬਜ਼ੀ ਲਵੇ ਤੇ ਜਿਹੜਾ ਬਕਾਇਆ ਉਹਨੇ ਦਿੱਤਾ ਨਾ ਸਬਜ਼ੀ ਵਾਲੇ ਨੇ, ਉਹਨੇ ਲਿਫਾਫੇ 'ਚ ਹੀ ਪਾ ਲਿਆ, ਹੱਥ 'ਚ ਨਹੀਂ ਫੜਿਆ।
ਟਕਸਾਲ ਵਿੱਚ ਗੁਰਮਤੀਆ ਸਿੱਖ ਵਾ ਭਾਈ ਸਰਜੀਤ ਸਿੰਘ ਸੋਧੀ। ਮੈਂ ਕਿਹਾ ਵੀ ਇਹਨੂੰ ਸੋਧੀ ਕਿਉਂ ਆਂਹਦੇ ਆ? ਆਂਹਦੇ ਵੀ ਹਰ ਚੀਜ਼ ਇਹ ਸੋਧ ਕੇ ਛਕਦਾ। ਲੰਗਰ ਬਣਾਉਣਾ ਸੋਧ ਕੇ, ਭਾਂਡੇ ਛਕਣਾ ਸੋਧ ਕੇ, ਜੇ ਫਲ ਆਉਣਾ ਤੇ ਉਹਨੂੰ ਵੀ ਸੋਧ ਕੇ ਛਕਣਾ ਉਹਨੇ। ਤੇ ਮੈਂ ਕਿਹਾ ਸੋਧੀ ਕਿੱਥੋਂ ਨਾਂ ਪਿਆ? ਆਂਹਦਾ ਇਹ ਪੈਸੇ ਵੀ ਸੋਧ ਦਿੰਦਾ। ਇਹ ਜਿਹੜੇ ਰੁਪਈਏ ਮੱਥਾ ਟੇਕਦਾ ਨਾ, ਇਹ ਪਹਿਲੋਂ ਸਰਫ ਹੀ ਕੱਢਦਾ ਸਾਰਿਆਂ ਨੂੰ। ਮੈਂ ਕਿਹਾ ਵੀ ਸੋਧੀ ਤੇ ਪਹਿਲੋਂ ਸਾਡੇ ਤੋਂ ਸਿਆਣਾ ਸੀ ਜਿਹੜਾ ਇੰਨਾ ਸੁਚੇਤ ਹੋਇਆ ਸੀ। ਗੁਰੂ ਕੇ ਸਿੱਖੋ, ਗੁਰੂ ਦੇ ਹਰ ਬਚਨ ਦੇ ਵਿੱਚ ਸੁੱਖ ਤੇ ਸ਼ਾਂਤੀ ਹੈ, ਧੀਰਜ ਹੈ, ਉਹਦੇ ਵਿੱਚੋਂ ਕੁਝ ਲੱਭਦਾ ਜੇ ਅਸੀਂ ਗੁਰੂ ਦੇ ਬਚਨ ਪਾਲੀਏ ਤੇ। ਤੋ ਆਓ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਸਿੱਖਾਂ ਵਾਸਤੇ ਬੀਬੀ ਚਰਨਾ ਨੇ ਬੜੇ ਭਾਵਨਾ ਨਾਲ ਲੰਗਰ ਤਿਆਰ ਕੀਤਾ, ਪੰਜਾਂ ਸਿੰਘਾਂ ਨੂੰ ਲੰਗਰ ਛਕਾਇਆ, ਹੱਥ ਸੁੱਚੇ ਕਰਾਏ, ਫਿਰ ਜਥਾ ਸ਼ਕਤ ਭੇਟਾ ਦਿੱਤੀ ਤੇ ਇੱਕ ਸਿੰਘ ਨੇ ਅਰਦਾਸ ਕੀਤੀ, ਦਾਣਾ ਪਾਣੀ ਗੁਰੂ ਕਾ, ਟਹਿਲ ਭਾਵਨਾ ਸਿੱਖ ਦੀ ਲੇਖੇ ਲਾਉਣੀ ਤੇ ਸਿੱਖ ਦੇ ਮਨ ਦੇ ਸੰਕਲਪ ਸਤਿਗੁਰੂ ਪੂਰੇ ਕਰ ਦੇਣੇ।
ਵਾਹਿਗੁਰੂ।
ਤੇ ਭਾਈ ਲਾਲ ਸਿੰਘ ਨੇ ਮਨ ਸੰਕਲਪ ਇਹ ਨਹੀਂ ਸੀ ਰੱਖਿਆ ਵੀ ਮਹਾਰਾਜ ਮੈਂ ਅੱਗੇ ਹੰਕਾਰ ਕਰ ਬੈਠਾ, ਮੈਨੂੰ ਹੁਣ ਮਾਫ ਕਰ ਦੀਂ। ਉਹਨੇ ਮਨ 'ਚ ਸੰਕਲਪ ਇਹ ਰੱਖਿਆ ਸੀ ਵੀ ਕਲਗੀਆਂ ਵਾਲਿਆ ਪਾਤਸ਼ਾਹ, ਜਦੋਂ ਮੈਂ ਤੇਰੇ ਦਰਬਾਰ ਵਿੱਚ ਇਹ ਢਾਲ ਲੈ ਕੇ ਆਵਾਂ ਨਾ, ਮੇਰੀ ਇਹ ਢਾਲ ਨਾ ਟੁੱਟੇ।
ਵਾਹਿਗੁਰੂ।
ਇਹ ਅਰਦਾਸ ਕਰਕੇ ਮੰਜ਼ਲਾਂ ਮਾਰਦਾ ਅਨੰਦਪੁਰ ਸਾਹਿਬ ਪਹੁੰਚ ਗਿਆ।
ਹਾਂ।
ਵਾਰੀ ਆਈ, ਢਾਲ ਅੱਗੇ ਰੱਖ ਕੇ ਆਂਹਦਾ, ਮਹਾਰਾਜ ਇਹਨੂੰ ਹੁਣ ਪਰਖੋ। ਸਿੱਖ ਵੇਖ ਰਹੇ ਵੀ ਇਹਨੇ ਤੇ ਮਾਫੀਆਂ ਮੰਗਣੀਆਂ ਸੀ, ਇਹ ਅੱਗੇ ਨਾਲੋਂ ਵੀ ਔਖਾ ਜਿਹਾ ਕੂੰਦਾ। ਮਹਾਰਾਜ ਤਖਤ ਤੋਂ ਉੱਠੇ, ਕਹਿਣ ਲੱਗੇ ਵੀ ਲੈ ਚਲੋ ਇਹਨੂੰ ਸ਼ਹੀਦੀ ਬਾਗ ਵਿੱਚ, ਜਿੱਥੇ ਇੱਕ ਥੜਾ ਬਣਿਆ ਸੀ, ਜਿੱਥੇ ਮਹਾਰਾਜ ਆਪਣੇ ਸਿੱਖਾਂ ਨੂੰ ਫੌਜੀ ਟ੍ਰੇਨਿੰਗ ਦਿਆ ਕਰਦੇ ਸੀ।
ਹਾਂ। ਸੱਚ ਹੈ।
ਮਹਾਰਾਜ ਕਹਿਣ ਲੱਗੇ, ਲਾਲ ਸਿੰਘਾ, ਇਹ ਢਾਲ ਨੂੰ ਉਹ ਥੜੇ ਤੇ ਰੱਖ ਦੇ। ਭਾਈ ਲਾਲ ਸਿੰਘ ਨੇ ਕੱਲੀ ਢਾਲ ਹੀ ਨਹੀਂ ਰੱਖੀ, ਆਪ ਹੀ ਥੜੇ ਤੇ ਚੜ੍ਹ ਗਿਆ।
ਵਾਹਿਗੁਰੂ।
ਮਹਾਰਾਜ ਕਹਿਣ ਲੱਗੇ, ਉਹ ਗੋਲੀ ਤੇ ਢਾਲ ਦੇ ਮਾਰਨੀ ਆ, ਤੂੰ ਇੱਥੇ ਬੈਠਾ ਕੀ ਕਰਦਾ? ਹੁਣ ਸੁਣਿਓ ਸਿੱਖੀ ਸ਼ਰਧਾ, ਅਰਦਾਸਾਂ ਤੇ ਆਪਾਂ ਵੀ ਕਰਦੇ ਆ, ਕੋਈ ਕਾਰਜ ਨਾ ਰਾਸ ਹੋਏ ਤੇ ਫਿਰ ਮੜ੍ਹੀਆਂ ਮਸਾਣਾਂ ਤੇ ਕਬਰਾਂ ਨੂੰ ਪੂਜਣ ਤੁਰ ਜਾਂਦੇ ਆ। ਭਾਈ ਲਾਲ ਸਿੰਘ ਨੇ ਆਖਿਆ, ਮਹਾਰਾਜ ਜੀ ਤੁਸੀਂ ਗੋਲੀ ਚਲਵਾਓ, ਜੇ ਇਹ ਢਾਲ ਵੱਜੂਗੀ ਤਾਂ ਬਚੂਗਾ, ਨਹੀਂ ਤੇ ਜੀ ਕੇ ਹੀ ਕੀ ਲੈਣਾ।
ਵਾਹਿਗੁਰੂ।
ਜਦੋਂ ਇੰਨਾ ਭਰੋਸਾ ਕਰ ਲਿਆ, ਫਿਰ ਕਲਗੀਆਂ ਵਾਲੇ ਦੇ ਦਰਬਾਰ ਵਿੱਚ ਭਾਈ ਮਾਨ ਸਿੰਘ ਰਿਹਾ ਕਰਦਾ ਸੀ, ਜੋ ਪਹਿਲੇ ਨੰਬਰ ਦਾ ਨਿਸ਼ਾਨਚੀ ਸੀ।
ਵਾਹ।
ਤੇ ਜੇ ਨਿਸ਼ਾਨਾ ਸ਼ੇਰ ਦਾ ਸਿਰ ਲੈ ਕੇ ਮਾਰਦਾ ਸੀ ਨਾ, ਤੇ ਉਹ ਗੋਲੀ ਦਾ ਨਿਸ਼ਾਨਾ ਸ਼ੇਰ ਦੇ ਸਿਰ 'ਚ ਹੀ ਵੱਜਦਾ ਸੀ।
ਹਾਂ। ਸੱਚ ਹੈ।
ਪਹਿਲੇ ਨੰਬਰ ਦਾ ਨਿਸ਼ਾਨਚੀ, ਮਹਾਰਾਜ ਨੇ ਉਹਨੂੰ ਰਫਲ ਕਿਹੜੀ ਫੜਾਈ? ਘਨ ਘੋਰ, ਘਨ ਕਹੀਏ ਬੱਦਲਾਂ ਨੂੰ, ਜਿਹੜੀ ਬੱਦਲਾਂ ਨੂੰ ਚੀਰ ਵਾਲੀ ਰਫਲ ਸੀ। ਮੇਰੇ ਪਾਤਸ਼ਾਹ ਨੇ ਭਾਈ ਮਾਨ ਸਿੰਘ ਨੂੰ ਫੜਾਤੀ। ਤਾਂ ਨਿਸ਼ਾਨਾ ਮਾਰਿਆ, ਨਿਸ਼ਾਨਾ ਨਹੀਂ ਵੱਜਾ।
ਦੂਜਾ ਮਹਾਰਾਜ ਕਹਿਣ ਲੱਗੇ, ਉਹ ਤੇਰਾ ਨਿਸ਼ਾਨਾ ਕਿਉਂ ਨਹੀਂ ਲੱਗਾ? ਆਂਹਦਾ, ਪਤਾ ਨਹੀਂ ਸਤਿਗੁਰੂ ਕਿਉਂ ਨਹੀਂ ਲੱਗਾ। ਮਹਾਰਾਜ ਕਹਿਣ ਲੱਗੇ, ਹੋਰ ਭਰ ਕੇ ਮਾਰ, ਕਿਹੜਾ ਗੋਲੀਆਂ ਮੁੱਕ ਗਈਆਂ। ਦੂਜਾ ਫੈਰ ਭਰਿਆ, ਦੂਜਾ ਮਾਰਿਆ, ਦੂਜਾ ਵੀ ਪਾਸਿਓਂ ਦੀ ਨਿਕਲ ਗਿਆ।
ਵਾਹ।
ਸਤਿਗੁਰੂ ਕਹਿਣ ਲੱਗੇ, ਓ ਮਾਨ ਸਿੰਘਾ, ਢਾਲ ਦੇ ਅਗਾੜੀ ਕੀ ਚਟਾਨ ਆ ਗਈ, ਉਹ ਤੇਰੀ ਗੋਲੀ ਕਿਉਂ ਨਹੀਂ ਵੱਜਦੀ? ਰਫਲ ਥੱਲੇ ਰੱਖ ਕੇ ਕਹਿਣ ਲੱਗਾ, ਮਹਾਰਾਜ, ਜਿਸ ਤਰ੍ਹਾਂ ਸੂਰਜ ਨੂੰ ਵੇਖ ਕੇ ਬੰਦੇ ਦੀਆਂ ਅੱਖਾਂ ਚੁੰਝਿਆ ਜਾਂਦੀਆਂ ਨਾ, ਮਹਾਰਾਜ, ਮੈਨੂੰ ਤੇ ਹਜ਼ਾਰਾਂ ਸੂਰਜਾਂ ਦਾ ਚਾਨਣ ਉਸ ਢਾਲ ਵਿੱਚੋਂ ਪੈ ਰਿਹਾ, ਮੈਂ ਗੋਲੀ ਕਿੱਥੇ ਮਾਰਾਂ?
ਵਾਹਿਗੁਰੂ। ਆਹਾ।
ਸਿਆਣੇ ਬੈਠੇ, ਕੋਈ ਇਤਿਹਾਸ ਵਿੱਚ ਭਾਈ ਮਾਨ ਸਿੰਘ ਦਾ ਜ਼ਿਕਰ ਕਰਦੇ ਆ, ਕੋਈ ਭਾਈ ਆਲਮ ਸਿੰਘ ਦਾ ਜ਼ਿਕਰ ਕਰਦੇ। ਰਹੋ ਵਿਚਾਰ। ਜਦੋਂ ਸਿੰਘ ਦਾ ਨਿਸ਼ਾਨਾ ਨਾ ਵੱਜਾ, ਮੇਰੇ ਪਾਤਸ਼ਾਹ ਨੇ ਫਿਰ ਆਪ ਰਫਲ ਚੁੱਕ ਲਈ ਆ। ਕਹਿਣ ਲੱਗੇ, ਲਾਲ ਸਿੰਘਾ, ਤਗੜਾ ਹੋ ਜਾ, ਗੋਲੀ ਹੁਣ ਅਸੀਂ ਚਲਾਉਣੀ।
ਵਾਹਿਗੁਰੂ।
ਮੇਰੇ ਪਾਤਸ਼ਾਹ ਨੇ ਜਦੋਂ ਰਫਲ ਚੁੱਕੀ, ਸਿਸਤ ਲਈ, ਪਰ ਮੇਰੇ ਪਾਤਸ਼ਾਹ ਨਿਸ਼ਾਨਾ ਨਾ ਲਾਇਆ। ਦੂਜੀ ਵਾਰ ਫੇਰ ਸਿਸਤ ਲਈ, ਪੈਂਤੜਾ ਬੱਧਾ, ਗੋਲੀ ਸਤਿਗੁਰਾਂ ਫੇਰ ਨਾ ਚਲਾਈ। ਓਨਾ ਚਿਰ ਨੂੰ ਲਾਲ ਸਿੰਘ ਦਾ ਵੀ ਸਿੰਘਾਂ ਦੀ ਸੇਵਾ ਕਰਕੇ ਤੇ ਹਉਮੈ ਦਾ ਤਾਪ ਜਿਹੜਾ ਨਾ ਉਹ ਵਿੱਚੋਂ ਨਿਕਲ ਚੁੱਕਾ ਸੀ।
ਵਾਹਿਗੁਰੂ।
ਥੜੇ ਤੋਂ ਥੱਲੇ ਆ ਗਿਆ, ਆਂਹਦਾ, ਮਹਾਰਾਜ, ਗੋਲੀ ਚਲਾ ਲਿਓ, ਪਰ ਇੱਕ ਬਚਨ ਚੇਤੇ ਕਰੋ, ਤੁਸੀਂ ਆਖਿਆ ਸੀ ਦਿਨ 14ਵੇਂ ਨੂੰ ਲੈ ਕੇ ਆਈਂ, ਕਿਸੇ ਸਿੱਖ ਦੇ ਕੋਲੋਂ ਗੋਲੀ ਮਾਰ ਕੇ ਤੇਰੀ ਢਾਲ ਦੀ ਪਰਖ ਕਰਾਂਗੇ, ਤੁਸੀਂ ਆਪ ਨਹੀਂ ਸੀ ਆਖਿਆ।
ਹਾਂ।
ਮਹਾਰਾਜ, ਮੈਂ ਤੇ ਆਮ ਬੰਦਿਆਂ ਦੀ ਗੱਲ ਕੀਤੀ ਸੀ। ਕਲਗੀਆਂ ਵਾਲੇ ਪਾਤਸ਼ਾਹ ਨੇ ਘੁੱਟ ਕੇ ਗਲਵੱਕੜੀ 'ਚ ਲੈ ਲਿਆ। ਜਿਸ ਤਰ੍ਹਾਂ ਪਰਦੇਸਾਂ 'ਚੋਂ ਆਏ ਪੁੱਤ ਨਾਲ ਮਾਂ ਪਿਆਰ ਕਰਦੀ ਹੈ ਨਾ, ਸਤਿਗੁਰੂ ਇਸ ਤਰ੍ਹਾਂ ਭਾਈ ਲਾਲ ਸਿੰਘ ਨੂੰ ਪਿਆਰ ਕਰੀ ਜਾ ਰਹੇ ਆ। ਲਾਗੋਂ ਭਾਈ ਦਇਆ ਸਿੰਘ ਨੇ ਪੁੱਛਿਆ, ਮਹਾਰਾਜ ਜੀ, ਇਹਨਾਂ ਚੋਜਾਂ ਦੀ ਕੋਈ ਸਮਝ ਨਹੀਂ ਲੱਗ ਰਹੀ ਵੀ ਮਹਾਰਾਜ ਇਹ ਹੋ ਕੀ ਰਿਹਾ? ਤੁਸੀਂ ਦੋ ਵਾਰਾਂ ਮਹਾਰਾਜ ਪੈਂਤੜਾ ਬੱਧਾ, ਸਿਸਤ ਲਈ, ਪਰ ਗੋਲੀ ਕਿਉਂ ਨਹੀਂ ਢਾਲ ਦੇ ਮਾਰੀ? ਮੇਰੇ ਅੰਤਰਜਾਮੀ ਸਤਿਗੁਰੂ ਕਹਿਣ ਲੱਗੇ, ਭਾਈ ਦਇਆ ਸਿੰਘਾ, ਉਹ ਤੈਨੂੰ ਦੱਸੀਏ ਕੀ, ਭਾਈ ਲਾਲ ਸਿੰਘ ਨੇ ਪ੍ਰਬੰਧ ਏਡੇ ਕਰੜੇ ਕਰ ਲਏ ਸੀ, ਓਏ ਢਾਲ ਨੂੰ ਤੇ ਨੌਵਾਂ ਗੁਰੂਆਂ ਨੇ ਹੱਥ ਪਾਏ ਸੀ, ਅਸੀਂ ਗੋਲੀ ਕਿੱਥੇ ਚਲਾਉਂਦੇ?
ਵਾਹਿਗੁਰੂ। ਵਾਹਿਗੁਰੂ।
ਢਾਲ ਨੂੰ ਤੇ ਸ਼ਹੀਦਾਂ ਸਿੰਘਾਂ ਨੇ ਫੜਿਆ ਸੀ, ਅਸੀਂ ਨਿਸ਼ਾਨਾ ਕਿੱਥੇ ਮਾਰਦੇ?
ਵਾਹ।
ਅੱਜ ਸ਼ਹੀਦਾਂ ਦਾ ਕੀ ਮਜ਼ਾਕ ਉਡਾਇਆ ਜਾ ਰਿਹਾ। ਕਿਸੇ ਬੁੜ੍ਹੀ ਸ਼ਹੀਦ ਆ ਜਾਂਦਾ, ਕਿਸੇ ਬੱਚੇ 'ਚ ਆ ਜਾਂਦਾ। ਸ਼ਹੀਦ ਜਿਹੜੇ ਉਹ ਅਮਰਪੁਰੀ ਦੇ ਵਾਸੀ ਹੁੰਦੇ ਆ। ਸ਼ਹੀਦ ਕਿਸੇ ਵਿੱਚ ਆਉਂਦੇ ਨਹੀਂ। ਸ਼ਹੀਦ ਜਿਹੜੇ ਆ ਨਾ, ਗੁਰੂ ਕੇ ਸਿੱਖੋ, ਸ਼ਹੀਦ ਆਂਹਦੇ ਕਹਿੰਦੇ ਕਿਹਨੂੰ ਆ? ਜਿਹੜੇ ਸੱਚ ਦੀ ਗਵਾਹੀ ਦੇ ਕੇ ਮੌਤ ਦਾ ਦਰਵਾਜ਼ਾ ਪਾਰ ਕਰ ਜਾਣ, ਉਹਨਾਂ ਨੂੰ ਸ਼ਹੀਦ ਆਂਹਦੇ ਆ।
ਵਾਹ।
ਸ਼ਹੀਦ ਵਾਹਿਗੁਰੂ ਨਾਲ ਜੋਤ ਮਿਲੀ ਹੁੰਦੀ ਆ। ਤੇ ਜੇ